ਪੰਜਾਬ ਦੇ ਵਿੱਚ ਡਾਕਾ ਵੱਜਿਆ ਹੈ, ਜਿੱਥੇ ਕਿ ਪੰਜਾਬ ਦੇ ਵਿੱਚ ਦੱਸਿਆ ਜਾ ਰਿਹਾ ਕਿ ਸਭ ਤੋਂ ਵੱਡਾ ਡਾਕਾ ਇਸ ਨੂੰ ਕਿਹਾ ਜਾ ਰਿਹਾ ਹੈ। 35-40 ਬੰਦੇ ਹਥਿਆਰਾਂ ਦੇ ਨਾਲ ਲੈਸ ਹੋ ਕੇ ਇੱਕ ਕੋਲਡ ਸਟੋਰ ਦੇ ਵਿੱਚ ਅੱਧੀ ਰਾਤ ਨੂੰ ਪਹੁੰਚਦੇ ਨੇ। ਦੱਸਿਆ ਜਾ ਰਿਹਾ ਕਿ ਕੋਲਡ ਸਟੋਰ ਦੇ ਵਿੱਚ ਕੰਮ ਕਰਨ ਵਾਲੇ ਬੰਦਿਆਂ ਨੂੰ ਇਹ ਬਦਮਾਸ਼ ਬੰਦੀ ਬਣਾ ਲੈਂਦੇ ਨੇ। ਤਾਂ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਕੋਲਡ ਸਟੋਰ ਦੇ ਵਿੱਚ ਜੋ ਡਰਾਈ ਫਰੂਟ ਸੀ, ਉਸ ਡਰਾਈ ਫਰੂਟਾਂ ਦਾ ਟਰੱਕ ਭਰ ਕੇ ਬਦਮਾਸ਼ ਨਾਲ ਲੈ ਗਏ ਨੇ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਸੀਸੀਟੀਵੀ ਕੈਮਰਿਆਂ ਦੀ ਜੋ ਫੁਟੇਜ ਹੈ, ਡੀਵੀਆਰ ਹੈ, ਉਹ ਵੀ ਇਹ ਬਦਮਾਸ਼ ਨਾਲ ਲੈ ਗਏ ਨੇ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਕਿ ਹੁਣ ਤੱਕ ਤਾਂ ਚੋਰੀਆਂ ਦੀਆਂ ਖਬਰਾਂ ਤੁਸੀਂ ਵੇਖੀਆਂ ਸੀ, ਪਰ ਹੁਣ ਸ਼ਰੇਆਮ ਜਿਹੜਾ ਡਾਕਾ ਵੱਜਿਆ ਹੈ, ਜਿਸ ਨੂੰ ਲੈ ਕੇ ਇੱਕ ਵੱਡੇ ਕੋਲਡ ਸਟੋਰ ਨੂੰ ਇਹਨਾਂ ਬਦਮਾਸ਼ਾਂ ਨੇ ਨਿਸ਼ਾਨਾ ਬਣਾਇਆ ਹੈ। ਕਿਉਂਕਿ ਇਸ ਕੋਲਡ ਸਟੋਰ ਤੇ ਦੱਸਿਆ ਜਾ ਰਿਹਾ ਕਿ ਜਿਵੇਂ ਬਦਾਮ ਤੇ ਹੋਰ ਡਰਾਈ ਫਰੂਟ ਜਿਹੜੇ ਇਸ ਕੋਲਡ ਸਟੋਰ ਦੇ ਵਿੱਚ ਰੱਖੇ ਹੋਏ ਸੀ, ਤਾਂ 35-40 ਬਦਮਾਸ਼ ਅੱਧੀ ਰਾਤ ਨੂੰ ਪਹੁੰਚਦੇ ਨੇ ਤੇ ਇੱਕ ਟਰੱਕ ਭਰ ਕੇ ਜੋ ਡਰਾਈ ਫਰੂਟਾਂ ਦਾ ਲਿਜਾਂਦੇ ਨੇ। ਦੱਸਿਆ ਜਾ ਰਿਹਾ ਕਿ ਕੋਲਡ ਸਟੋਰ ਦੇ ਮਾਲਕ ਵੱਲੋਂ ਕਿ 1.5 ਤੋਂ 2 ਕਰੋੜ ਰੁਪਏ ਦੇ ਕਰੀਬ ਉਹਨਾਂ ਦਾ ਨੁਕਸਾਨ ਹੋ ਗਿਆ, ਜੋ ਕਿ ਇਹ ਬਦਮਾਸ਼ ਡਰਾਈ ਫਰੂਟਾਂ ਦਾ ਟਰੱਕ ਭਰ ਕੇ ਲੈ ਗਏ ਨੇ। ਤਾਂ ਇਸ ਨੂੰ ਲੈ ਕੇ ਮੌਕੇ ਤੇ ਅੰਮ੍ਰਿਤਸਰ ਪੁਲਿਸ ਪਹੁੰਚੀ ਹੈ। ਅੰਮ੍ਰਿਤਸਰ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਲਦੀ ਹੀ ਉਹਨਾਂ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਜਾਵੇਗਾ। ਕਿਉਂਕਿ ਅੰਮ੍ਰਿਤਸਰ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਘਟਨਾਵਾਂ ਪਹਿਲਾਂ ਵੇਖਣ ਨੂੰ ਮਿਲੀਆਂ ਸੀ, ਪਰ ਹੁਣ ਸ਼ਰੇਆਮ ਤੁਸੀਂ ਦੇਖੋ ਕਿ 35-40 ਬੰਦੇ ਹਥਿਆਰਾਂ ਦੇ ਨਾਲ ਲੈਸ ਹੋ ਕੇ ਸ਼ਰੇਆਮ ਡਾਕਾ ਮਾਰਨ ਵਾਸਤੇ ਆਉਂਦੇ ਨੇ। ਤਾਂ ਇਸ ਨੂੰ ਲੈ ਕੇ ਮੌਕੇ ਤੇ ਕੋਲਡ ਸਟੋਰ ਦੇ ਮਾਲਕ ਤੇ ਨਾਲ ਪੁਲਿਸ ਅਧਿਕਾਰੀਆਂ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਨਾਮ ਦੱਸ ਕੇ, ਕਿੱਥੇ ਸਟੋਰ ਹੈਗਾ ਤੁਹਾਡਾ ਜੀ?
ਮੇਰਾ ਨਾਮ ਜੀ ਹੈਪੀ ਅਰੋੜਾ। ਇਹ ਸਟੋਰ ਹੈਗਾ ਜੀ ਏਕੇ ਕੋਲਡ ਸਟੋਰ, ਝਬਾਲ ਰੋਡ, ਇਬਨ ਕਲਾਂ।
ਕੀ ਗੱਲ ਹੋਈ ਹੈ ਜੀ?
ਇਹ ਰਾਤੀ ਕੋਈ 1:30 ਕੁ ਵਜੇ ਬੰਦੇ ਆਏ ਆ ਇੱਥੇ, 35 ਤੋਂ 40 ਬੰਦੇ ਤੱਕ, ਜਿਨ੍ਹਾਂ ਕੋਲ ਮਤਲਬ ਪੰਜ ਸੱਤ ਬੰਦਿਆਂ ਕੋਲ ਹਥਿਆਰ ਸੀ ਤੇ ਉਹਨਾਂ ਨੇ ਬੰਦਿਆਂ ਨੂੰ ਬੰਦੀ ਬਣਾਇਆ ਤੇ ਗੱਡੀ, ਇੱਕ ਟਰੱਕ ਤੇ ਇੱਕ ਮਹਿੰਦਰਾ ਲੋਡ ਕਰਕੇ ਇੱਥੋਂ ਲੈ ਗਏ। ਇਹ ਸਾਨੂੰ 4 ਵੱਜ ਕੇ ਤੇ 21 ਮਿੰਟ ਤੇ ਬਾਹਰ ਕੈਮਰਿਆਂ ਤੋਂ ਪਤਾ ਲੱਗਾ ਕਿ ਉਹ ਟਰੱਕ ਨਿਕਲਿਆ। ਸਾਨੂੰ 4:40 ਤੇ ਬੰਦਿਆਂ ਨੇ ਅੰਦਰੋਂ ਆਪਣੇ ਜਿਹੜੇ ਬੰਦੀ ਬਣੇ ਸੀ, ਉਹਨਾਂ ਨੇ ਬੂਹੇ ਬੂਹੇ ਤੋੜ ਕੇ ਬਾਹਰ ਆਏ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ। ਅਸੀਂ 4:40 ਤੇ 45 ਤੇ ਇੱਥੇ ਪਹੁੰਚ ਗਏ ਸੀ।
ਕਿੰਨੇ ਬੰਦੇ ਆਏ ਸੀ?
ਬੰਦੇ 35 ਤੋਂ 40 ਤੱਕ ਗਏ ਸੀ।
ਕੀ ਕੀ ਚੋਰੀ ਹੋਇਆ ਜੀ?
ਚੋਰੀ ਦੇਖੋ ਜੀ, ਇਹ ਐਸਟੀਮੇਟ ਲੱਗਦਾ ਪਿਆ ਤਕਰੀਬਨ ਕੋਈ 1.5 ਤੋਂ ਲੈ ਕੇ 2 ਕਰੋੜ ਤੱਕ ਨੁਕਸਾਨ ਹੈਗਾ।
ਕਿਹੜੇ ਕਿਹੜੇ ਮਹਿੰਗੇ ਪਦਾਰਥ ਹੈਗੇ ਜਿਹੜੇ ਚੋਰੀ ਹੋਏ ਜੀ?
ਮਹਿੰਗੇ ਪਦਾਰਥ ਸਾਰੇ ਹੀ ਹੈ ਜੀ ਇੱਥੇ, ਸਸਤਾ ਪਦਾਰਥ ਕੋਈ ਵੀ ਨਹੀਂ ਹੈਗਾ। ਕਿਉਂ ਕਾਜੂ ਹੈ ਤੇ ਉਹ ਵੀ ਮਹਿੰਗਾ ਹੈ, ਅੰਜੀਰ ਹੈ ਉਹ ਵੀ ਮਹਿੰਗੀ ਹੈ। ਤੇ ਮੈਂ ਕਿਸੇ ਦਾ ਮਤਲਬ ਰੇਟ ਨਹੀਂ ਦੱਸ ਸਕਦਾ ਕੋਈ ਸਾਨੂੰ, ਮਤਲਬ ਨਾ ਰੇਟ ਉਹ ਪਾਰਟੀਆਂ ਨੂੰ ਪਤਾ ਹੁੰਦਾ। ਤਕਰੀਬਨ ਤਕਰੀਬਨ ਇੰਨਾ ਨੁਕਸਾਨ ਤਾਂ ਹੈਗਾ ਹੀ ਹੈ, ਇਸ ਤੋਂ ਵੱਧ ਹੋ ਸਕਦਾ।
ਘੱਟ ਨਹੀਂ ਗਾ।
ਇਹ ਕਿੰਨੇ ਵਜੇ ਦਾ ਸਮਾਂ ਦੱਸਿਆ ਜਾ ਰਿਹਾ? ਤੁਹਾਡੇ ਬੰਦੇ ਇੱਥੇ ਕਿੰਨੇ ਜਣੇ ਹੁੰਦੇ ਸਟੋਰ ਦੇ?
ਬੰਦੇ ਸਾਡੇ 7 ਹੈਗੇ ਜੀ।
ਤੇ ਉਹ ਹਥਿਆਰਾਂ ਦੇ ਨਾਲ ਆਏ ਸੀ?
ਉਹ ਹਥਿਆਰਾਂ ਨਾਲ ਆਇਆ ਸੀ, 5 ਬੰਦਿਆਂ ਕੋਲ ਹਥਿਆਰ ਹੈਗਾ ਸੀ ਤੇ ਬਾਕੀ ਬੰਦਿਆਂ ਕੋਲ ਮਤਲਬ ਉਹਨੇ ਹਥਿਆਰ ਨਹੀਂ ਸੀ। ਹਥਿਆਰ ਹੋਏਗਾ 5 ਬੰਦਿਆਂ ਕੋਲ ਤਾਂ ਉਹਨਾਂ ਨੇ ਵੇਖਿਆ।
ਉਹਨਾਂ ਬੰਦੀ ਬਣਾ ਲਿਆ ਤੁਹਾਡੇ ਬੰਦਿਆਂ ਨੂੰ?
ਹਾਂਜੀ, ਬੰਦੇ ਬਣਾ ਲਏ।
ਕਿੰਨੇ ਵਜੇ ਟਾਈਮ ਜਦੋਂ ਬੰਦੀ ਬਣਾਇਆ?
1:30 ਵਜੇ ਅੰਦਰ ਆਏ ਜੀ
ਪਰ
ਤੇ 4 ਵਜੇ ਦੇ ਕਰੀਬ ਗਏ ਉਹ।
ਲੱਗਦਾ ਕਿ ਵੱਡਾ ਘਾਟਾ ਪੈ ਗਿਆ ਜੀ।
ਹਾਂਜੀ, ਇੱਥੇ ਤਾਂ ਬਹੁਤ ਵੱਡਾ ਇਕੱਠ ਹੈ ਜੀ।
ਹੂੰ ਇਹ ਵਪਾਰੀਆਂ ਦਾ ਮਾਲ ਸੀ ਅੰਦਰ?
ਬਹੁਤ ਵਪਾਰੀਆਂ ਦਾ ਮਾਲ ਹੁੰਦਾ, ਵਪਾਰੀ ਸਾਨੂੰ ਭੇਜਦੇ ਆ, ਅਸੀਂ ਰੈਂਟ 'ਤੇ ਉਹਨਾਂ ਦਾ ਮਾਲ ਰੱਖਦੇ ਹਾਂ।
ਹੂੰ ਹੂੰ
ਅਤੇ ਇਸ ਟਾਈਮ ਸਾਨੂੰ ਵੀ ਮਤਲਬ ਵਪਾਰੀ ਵੀ ਸਾਥ ਦੇ ਰਹੇ ਬੜਾ, ਉਹ ਵੀ ਲੱਗੇ ਆ ਕਿ ਕਹਿੰਦੇ ਆ ਛੇਤੀ ਤੋਂ ਛੇਤੀ ਫੜੇ ਜਾਣਗੇ।
ਹੂੰ ਹੂੰ ਪੁਲਿਸ ਮੌਕੇ 'ਤੇ ਪਹੁੰਚੀ ਹੈ ਜੀ?
ਪੁਲਿਸ, ਹਾਂ, ਪੁਲਿਸ ਗਏ, ਪੁਲਿਸ ਕਮਿਸ਼ਨਰ ਸਾਹਿਬ ਕੋਲ ਗਏ ਆ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਸੀਸੀਟੀਵੀ ਕਿਆ, ਤੁਹਾਨੂੰ ਇੱਕ ਫੋਟੋ ਭੇਜੀ ਹੈ ਕਲਿੱਪ, ਤੇ ਗੱਡੀਆਂ ਜਦੋਂ ਬਾਹਰ ਨਿਕਲੀਆਂ ਚੱਕੀ ਤੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਨੇ ਜਲਦੀ ਜਲਦੀ ਚੋਰ ਫੜੇ ਜਾਣ।
ਹੂੰ
ਤੇ ਦੇਖੋ, ਮੈਂ ਤਾਂ ਇਹੋ ਹੀ ਮੰਗ ਕਰਾਂ, ਸਾਡਾ ਲੋਕਾਂ ਦਾ ਮਾਲ ਜਿਹੜਾ ਸੁਰੱਖਿਅਤ ਹੋਏ।
ਹੂੰ ਲੱਗਦਾ ਕਿ ਲੋਕ ਤੁਹਾਡੇ ਤੇ ਵਿਸ਼ਵਾਸ ਕਰਕੇ ਇੰਨਾ ਮਾਲ ਰੱਖਦੇ ਨੇ, ਪਰ ਤੁਹਾਡੇ ਨਾਲ ਠੱਗੀ ਹੋਈ ਵੱਡੀ।
ਤੇ ਲੋਕੀ ਵਿਸ਼ਵਾਸ ਕਰਦੇ ਆ, ਲੋਕੀ ਸਾਡੇ 'ਤੇ ਵਿਸ਼ਵਾਸ ਕਰਦੇ ਆ ਤੇ ਇੰਨਾ ਮਾਲ ਰੱਖਦੇ ਆ।
ਹੂੰ
ਤੇ ਬਾਕੀ ਸਾਡਾ ਵੀ ਹੁਣ ਜੇ ਗੌਰਮੈਂਟ ਚਾਹਵੇ ਤੇ ਸਾਥ ਦੇਵੇ ਤੇ ਵਿਸ਼ਵਾਸ ਨੂੰ ਪੂਰਾ ਕੰਪਲੀਟ ਹੀ ਰਵੇ ਸਾਰੀ ਉਮਰ।
ਹੂੰ ਹੂੰ ਆਪਣੇ ਬਾਰੇ ਦੱਸ ਕੇ ਸਭ ਤੋਂ ਪਹਿਲੇ
ਮੈਂ SHO Chatiwind Shamsher Singh.
ਕੀ ਸਰ ਮਾਮਲਾ ਕੀ ਹੋਇਆ ਜੀ? ਕਿੱਥੇ ਸਟੋਰ ਹੈਗਾ ਤੇ ਕਿੰਨੇ ਦੀ ਚੋਰੀ ਹੋਈ?
ਇੱਥੇ ਬਣਕਲਾ ਇੱਕ ਕੋਲਡ ਸਟੋਰ ਆ, ਉੱਥੇ ਆਏ ਆ, ਮੌਕਾ ਵੇਖਿਆ ਵਾ, ਤਸਦੀਕ ਕੀਤਾ ਜਾ ਰਿਹਾ। ਤੇ ਕੋਲਡ ਸਟੋਰ ਤੇ ਕੁਝ ਕਾਜੂ ਜਿਵੇਂ ਅੰਜੀਰ ਆ, ਇਹੋ ਜਿਹੀ ਵੈਰਾਈਟੀਆਂ ਕੁਛ ਨਾ ਅਣਪਛਾਤੇ ਕੋਈ ਕੰਪਲੇਂਟ ਆਈ ਵੀ ਲੈ ਕੇ ਆਏ ਇੱਥੋਂ, ਤੇ ਉਸ ਮੁਤਾਬਕ ਜਿਹੜੀ ਆ ਤਸਦੀਕ ਕਰਕੇ ਕਾਰਵਾਈ ਕੀਤੀ ਜਾਵੇ।
ਤੇ ਸਰ ਸੀਸੀਟੀਵੀ ਕੋਈ ਸਾਹਮਣੇ ਆਈ ਸਰ?
ਚੈੱਕ ਕਰ ਰਹੇ ਆ ਜੀ, ਚੈੱਕ ਕਰਕੇ ਜੋ ਵੀ ਹੋਊਗਾ ਅਪਡੇਟ ਕੀਤੀ ਜਾਊਗੀ।
ਕਿੰਨੇ ਕੁ ਬੰਦੇ ਤੇ ਕਿੰਨੇ ਬੰਦੇ ਦੱਸੇ ਜਾ ਰਹੇ? ਕੋਈ ਮਾਲਕ ਮਕਾਨ ਦੱਸਿਆ ਗਿਆ ਸਟੋਰ ਵੱਲੋਂ?
ਉਹ ਇਹ ਤਸਦੀਕ ਕਰ ਰਹੇ, ਪੁੱਛਗਿੱਛ ਕਰ ਰਹੇ ਉਹਨਾਂ ਕੋਲੋਂ ਪੁੱਛਗਿੱਛ।
ਮਾਮਲਾ ਦਰਜ ਕਰ ਲਿਆ ਗਿਆ?
ਹਾਂ ਹਾਂਜੀ, ਮਾਮਲਾ ਦਰਜ ਕਰਕੇ ਤਫਤੀਸ਼ ਸਟਾਰਟ ਕਰ ਰਹੇ।
ਮੇਰਾ ਨਾਮ ਆਤਮਾ ਜੀ ਜੀ।
ਕਿੱਥੇ ਕੰਮ ਕਰਦੇ ਹੋ?
ਇੱਕ ਕੋਲਡ ਸਟੋਰ 'ਚ।
ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ?
8-10 ਸਾਲ ਹੋ ਗਏ ਜੀ।
ਤੇ ਕੀ ਘਟਨਾ ਵਾਪਰੀ ਰਾਤੀ?
ਰਾਤੀ ਜੀ 1:30 ਵਜੇ ਦੇ ਵਿੱਚ ਵਿੱਚ, 2 ਵਜੇ ਦੇ ਵਿੱਚ ਬੰਦੇ ਆਏ ਤੇ ਹਥਿਆਰ ਉਹਨਾਂ ਕੋਲ ਤੇ ਉਹਨਾਂ ਆਣ ਕੇ ਮਾਰਨ ਦੀ ਕੀਤੀ ਆ।
ਹੂੰ ਹੂੰ
ਕਿਸੇ ਨੇ ਸਿਰ 'ਤੇ ਰੱਖ ਲਿਆ, ਕਿਸੇ ਨੇ ਕਿਤੇ ਰੱਖ ਲਿਆ ਤੇ ਬੰਨ੍ਹ ਦਾ ਸਾਨੂੰ ਸਾਰਿਆਂ ਨੂੰ, ਛਿਆਂ ਦੇ ਸੱਤਾਂ ਜਣਿਆਂ ਨੂੰ।
ਹੂੰ ਹੂੰ ਛੇ ਸੱਤ ਜਣੇ ਇੱਥੇ ਹੁੰਦੇ ਤੇ ਬੰਦ ਕਮਰੇ 'ਚ ਹੀ ਤੁਸੀਂ?
ਆਹ 6-7 ਜਣੇ ਜੀ। ਨਾ, ਇੱਥੇ ਆ ਜੀ।
ਓਪਨ ਦੇ ਵਿੱਚ ਹੀ?
ਹਾਂਜੀ, ਸਾਨੂੰ ਉਹ ਕਮਰੇ 'ਚ ਬੰਨ੍ਹ ਕੱਤਿਆ।
ਤੇ ਆਏ ਕਿਸ ਚੀਜ਼ ਦੇ ਉੱਪਰ ਹੈ? ਆਏ ਕਾਹਦੇ ਤੇ ਆ?
ਆਏ ਜੀ ਪਹਿਲੋਂ ਤੇ ਉਸ ਤਰ੍ਹਾਂ ਹੀ ਆਏ ਆ, ਪੌੜੀ ਲੱਗੀ ਪਿੱਛੇ, ਤੇ ਫਿਰ ਉਹ ਗੱਡੀ ਤੇ ਵੀ ਆਏ।
ਗੱਡੀ ਦੇ।
ਹਾਂ,
ਕਿੰਨਾ ਮਟੀਰੀਅਲ ਲੈ ਕੇ ਚੁੱਕੇ ਤੇ?
ਬੜਾ ਲੈ ਗਏ ਆ ਜੀ, ਬਹੁਤ ਜ਼ਿਆਦਾ ਲੈ ਗਏ।
ਤੇ ਜੇ ਸੀਸੀਟੀਵੀ ਕੈਮਰੇ ਲੱਗੇ ਸੀ ਤੇ?
ਹਾਂਜੀ, ਲੱਗੇ ਸੀ, ਉਹ ਵੀ ਚੁੱਕ ਕੇ ਲੈ ਗਏ।
ਸੀਸੀਟੀਵੀ ਕੈਮਰੇ ਲੱਗੇ।
ਹਾਂਜੀ।
ਉਹ ਕਹਿੰਦੇ ਮਾਰਿਆ ਮੁਰਿਆ ਤਾਂ ਨਹੀਂ?
ਮਾਰਿਆ ਜੀ, ਮੈਨੂੰ ਵੀ ਮਾਰਿਆ, ਬੰਦੇ ਨੂੰ ਮਾਰਿਆ।
ਕਿਹਨੂੰ? ਤੇ ਮਹਿੰਗਾ ਸਮਾਨ ਕਿਹੜਾ ਖੜਾ ਹੈ ਇੱਥੇ ਤੁਹਾਡੇ ਕੋਲ?
ਕਾਜੂ ਜੀ।
ਸਭ ਤੋਂ ਜਿਹੜਾ ਮਹਿੰਗਾ ਹੈ।
ਹਾਂਜੀ, ਕਾਲੀ ਮਿਰਚ ਹੋ ਗਈ।
ਤੇ ਸਮਾਂ ਕਿੰਨੇ ਵਜੇ ਦਾ ਸੀ?
ਉਹ ਸਮਾਂ ਹੈਗਾ ਸੀ 2 ਤੋਂ 1:30 ਵਜੇ ਤੱਕ।
ਕਿੰਨੇ ਵਜੇ ਤੱਕ ਉਹ ਇੱਥੇ ਰਹੇ?
ਉਹ ਗਏ ਜੀ ਜਦੋਂ ਬਾਬਾ ਬੋਲਿਆ।
4 ਵਜੇ ਦੇ।
ਹਾਂਜੀ।
ਤੇ ਹਥਿਆਰ ਵੀ ਉਹਨਾਂ ਕੋਲ ਹੈਗੇ ਸੀ?
ਹਾਂਜੀ।
ਪੁਲਿਸ ਆਈ ਹੁਣ ਮੌਕੇ ਤੇ?
ਹਾਂਜੀ।
ਪੁਲਿਸ ਆਈ ਮੌਕੇ ਤੇ?
ਪੁਲਿਸ ਸਵੇਰੇ ਸਾਨੂੰ ਜਦੋਂ ਅਸੀਂ ਖੁੱਲੇ ਆ ਨਾ, ਉਹ ਵੇਖੋ, ਤੇ ਫਿਰ ਅਸੀਂ ਫੋਨ ਕੀਤਾ ਸਰਦਾਰ ਨੂੰ, ਫਿਰ ਆਏ।
ਉਹ ਕਹਿੰਦੇ ਕਿ ਫੋਨ ਵੀ ਤੁਹਾਡੇ ਰੱਖ ਲਏ ਸੀ ਉਹਨਾਂ ਨੇ?
ਸਾਰੇ ਫੋਨ ਪਹਿਲੋਂ ਖੋਲੇ ਜੀ, ਸ਼ਾਇਦ ਸੱਤਾਂ।
ਕਿੰਨੇ ਜਾਣੇ ਦੱਸੇ ਜਾ ਰਹੇ?
ਸੱਤ ਜਣੇ।
ਨਹੀਂ, ਉਹ ਕਿੰਨੇ ਜਾਣੇ ਸੀ?
ਉਹ ਤੇ 35 40 ਜਣੇ ਸੀ।
ਕੰਧਾਂ ਟੱਪ ਕੇ ਆਏ ਸੀ ਪੌੜੀ?
ਹਾਂਜੀ।
ਤੇ ਫਿਰ ਕਹਿੰਦੇ ਉਸ ਤੋਂ ਬਾਅਦ ਬੂਹਾ ਵੀ ਖੋਲ੍ਹਿਆ ਗਿਆ?
ਹਾਂਜੀ, ਸਭ ਖੋਲੇ, ਉਹਨੇ ਹੀ ਖੋਲੇ, ਕਿਸੇ ਨੇ ਸਾਡੇ ਬੰਦੇ ਨੇ ਨਹੀਂ ਖੋਲ੍ਹੇ।